ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਸੁਣ ਚੁੱਕੇ ਹੋ ਪਿੱਛੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ Jivan Bani ਦੇ ਪੂਰਾ ਇਤਿਹਾਸ। ਹੁਣ ਤੁਸੀਂ ਸੁਣੋ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੀ Jivan Bani ਦੀ ਪਹਿਲਾ ਭਾਗ। ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਗੁਰੂ ਘਰ ਦੀ ਮਰਿਆਦਾ ਅਨੁਸਾਰ ਪਿਛਲੀ ਰਾਤ ਉੱਠ ਕੇ ਇਸ਼ਨਾਨ ਕਰਦੇ, ਆਸਾ ਜੀ ਦੀ ਵਾਰ ਦਾ ਆਰੰਭ ਹੋ ਜਾਂਦਾ ਔਰ ਸਵਾ ਪਹਿਰ ਦਿਨ ਚੜ੍ਹੇ ਤੱਕ ਕੀਰਤਨ ਹੁੰਦਾ ਰਹਿੰਦਾ। ਫਿਰ ਲੰਗਰ ਛਕ ਕੇ ਵਿਸ਼ਰਾਮ ਕਰਦੇ। ਪਿਛਲੇ ਪਹਿਰ ਫੇਰ ਦੀਵਾਨ ਸਜਾ ਕੇ ਸੰਗਤਾਂ ਨੂੰ ਸਤਿਨਾਮ ਦਾ ਉਪਦੇਸ਼ ਦਿੰਦੇ। ਸ਼ਾਂਤ ਰੂਪ ਮਨਮੋਹਨ ਮੂਰਤੀ ਸਿੱਖਾਂ ਦੇ ਮਨ ਵਿੱਚ ਪਿਆਰੀ ਲੱਗਦੀ। ਦੋ ਹਜ਼ਾਰ ਦੋ ਸੌ ਘੋੜ ਚੜ੍ਹਾ ਸੂਰਮਾ ਹਰ ਵਕਤ ਪਾਸ ਰੱਖਦੇ। ਸੰਗਤਾਂ ਦੂਰ ਦੂਰ ਤੋਂ ਭੇਟਾ ਲੈ ਕੇ ਆਉਂਦੀਆਂ ਔਰ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀਆਂ। ਜੋ ਵੀ ਤਪੇ ਹੋਏ ਮਨ ਵਾਲਾ ਸ੍ਰੀ ਗੁਰੂ ਹਰਿ ਰਾਏ ਜੀ ਦੇ ਦਰਸ਼ਨ ਕਰਦਾ, ਉਸ ਦਾ ਹਿਰਦਾ ਸ਼ਾਂਤ ਹੋ ਜਾਂਦਾ। ਗੁਰੂ ਜੀ ਦਾ ਲੰਗਰ ਅਟੁੱਟ ਚੱਲਦਾ, ਨਿਤ ਹੀ ਕੜਾਹ ਪ੍ਰਸ਼ਾਦ ਦਾ ਖੁੱਲ੍ਹਾ ਗੱਫਾ ਵਰਤਾਇਆ ਜਾਂਦਾ। ਭਾਈ ਭਗਤੂ ਜੀ ਦਾ ਪ੍ਰਸੰਗ। ਭਾਈ ਭਗਤੂ ਬਿਰਧ ਅਵਸਥਾ ਨੂੰ ਪ੍ਰਾਪਤ ਹੋਏ ਹੋਏ ਸਦਾ ਹੀ ਗੁਰੂ ਘਰ ਵਿੱਚ ਨਾਲ ਰਹਿੰਦੇ ਸਨ। ਇੱਕ ਦਿਨ ਸ੍ਰੀ ਗੁਰੂ ਹਰਿ ਰਾਏ ਜੀ ਸਭਾ ਵਿੱਚ ਬਿਰਾਜਮਾਨ ਸਨ ਤਾਂ ਭਾਈ ਭਗਤੂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਵਿਹਲੇ ਬੈਠਣ ਨੂੰ ਚਿੱਤ ਨਹੀਂ ਕਰਦਾ, ਮੈਨੂੰ ਕੋਈ ਸੇਵਾ ਦੱਸੋ ਜੋ ਮੈਂ ਕਰਦਾ ਰਹਾਂ। ਗੁਰੂ ਜੀ ਬਿਰਧ ਭਾਈ ਭਗਤੂ ਵੱਲ ਦੇਖ ਕੇ ਮੁਸਕਰਾ ਪਏ ਤੇ ਬਲਾਸ ਕਰਕੇ ਬੋਲੇ, ਹੁਣ ਤਾਂ ਕੋਈ ਚਰਖਾ ਸਹੇੜਨਾ ਚਾਹੀਦਾ ਹੈ ਜਿਸ ਤੋਂ ਇਹ ਅਵਸਥਾ ਸੁਖਾਲੀ ਬਤੀਤ ਹੋਵੇ। ਭਾਈ ਭਗਤੂ ਜੀ ਨੇ ਹੱਥ ਜੋੜ ਕੇ ਕਿਹਾ, ਜਿਵੇਂ ਆਪ ਦੀ ਰਜ਼ਾ, ਮਗਰ ਮੈਨੂੰ ਸੇਵਾ ਜ਼ਰੂਰ ਬਖਸ਼ੋ। ਗੁਰੂ ਜੀ ਬੋਲੇ, ਅੱਛਾ, ਗੁਰੂ ਦੇ ਲੰਗਰ ਵਾਸਤੇ ਖੇਤੀ ਕਰਵਾਇਆ ਕਰੋ, ਕਾਮਿਆਂ ਪਾਸੋਂ ਕੰਮ ਲਵੋ। ਭਾਈ ਭਗਤੂ ਜੀ ਉਸ ਦਿਨ ਤਾਂ ਹੀ ਖੇਤੀ ਕੰਮ ਵਿੱਚ ਲੱਗ ਪਏ। ਕਾਮੇ ਲਗਾ ਦਿੱਤੇ, ਆਪਣੇ ਹੱਥੀਂ ਵੀ ਜੋ ਹੋ ਸਕੇ ਕਾਰ ਕਰਦੇ। ਇੱਕ ਦਿਨ ਕਾਮੇ ਕੰਮ ਕਰ ਰਹੇ ਸਨ ਜਾਂ ਪ੍ਰਸ਼ਾਦੇ ਪੱਕੇ ਉਹਨਾਂ ਵਾਸਤੇ ਆਏ। ਕਾਮਿਆਂ ਨੇ ਕਿਹਾ, ਬਾਬਾ ਜੀ, ਰੁੱਖੀ ਰੋਟੀ ਨਹੀਂ ਖਾਧੀ ਜਾਂਦੀ, ਅੱਧ ਅੱਧ ਪਾ ਘਿਓ ਨਾਲ ਚਾਹੀਦਾ ਹੈ। ਭਾਈ ਭਗਤੂ ਨੇ ਇੱਧਰ ਉੱਧਰ ਤੱਕਿਆ ਤਾਂ ਤੇਲ ਘਿਓ ਵੇਚਣ ਵਾਲਾ, ਜਿਹੜੇ ਪਿੰਡਾਂ ਵਿੱਚ ਫੇਰੀ ਫਿਰਦੇ ਸਨ, ਆਉਂਦੇ ਨਜ਼ਰ ਪਿਆ।
ਭਾਈ ਜੀ ਨੇ ਆਵਾਜ਼ ਮਾਰ ਕੇ ਆਖਿਆ, ਭਾਈ ਭਾਲਿਆ, ਲੋਕਾਂ ਸਾਡੇ ਕਾਮਿਆਂ ਨੂੰ ਜਿੰਨਾ ਜਿੰਨਾ ਮੰਗਦੇ ਹਨ ਘਿਓ ਦੇ ਦੇ ਤੇ ਕੱਲ੍ਹ ਵੱਡੇ ਵੇਲੇ ਆਣ ਕੇ ਆਪਣੇ ਪੈਸੇ ਲੈ ਜਾਣੇ। ਤਦ ਉਸਨੇ ਦੋ ਦੋ ਪਲੀਆਂ ਘਿਓ ਦੀਆਂ ਕੁੱਪੀ ਵਿੱਚੋਂ ਕੱਢ ਕੇ ਸਭ ਨੂੰ ਦਿੱਤੀਆਂ। ਕਾਮਿਆਂ ਨੇ ਪ੍ਰਸੰਨ ਹੋ ਕੇ ਪ੍ਰਸ਼ਾਦੇ ਛਕੇ। ਫੇਰੀ ਵਾਲੇ ਨੇ ਘਰ ਜਾ ਕੇ ਘਿਓ ਵਾਲੀ ਕੁੱਪੀ, ਜਿਸ ਵਿੱਚ ਥੋੜ੍ਹਾ ਜਿਹਾ ਘਿਓ ਰਹਿ ਗਿਆ ਸੀ, ਕਿੱਲੀ ਨਾਲ ਟੰਗ ਦਿੱਤੀ। ਵੱਡੇ ਵੇਲੇ ਤੱਕੜੀ ਫੜ ਕੇ ਕੁੱਪੀ ਤੋਲਣ ਲੱਗਾ ਕਿ ਕਿਤਨਾ ਘਿਓ ਦੇ ਪੈਸੇ ਲੈਣੇ ਹਨ। ਜਦ ਕੁੱਪੀ ਲਾਹੀ ਤਾਂ ਭਾਰੀ ਜਾਪੀ। ਢੱਕਣਾ ਖੋਲ੍ਹਿਆ ਤਾਂ ਕੁੱਪੀ ਮੂੰਹੋਂ ਮੂੰਹ ਭਰੀ ਪਈ ਸੀ। ਦੇਖ ਕੇ ਹੈਰਾਨ ਹੋ ਕੇ ਉਸੇ ਵਕਤ ਭਾਈ ਭਗਤੂ ਪਾਸ ਆਇਆ। ਹੱਥ ਜੋੜ ਕੇ ਪੈਰਾਂ ਤੇ ਮੱਥਾ ਟੇਕਿਆ ਅਰ ਬੇਨਤੀ ਕੀਤੀ, ਮੈਨੂੰ ਆਪਣਾ ਸਿੱਖ ਕਰ ਲਵੋ, ਭਾਈ ਫੇਰੂ ਨੂੰ ਬਖਸ਼। ਭਾਈ ਭਗਤੂ ਜੀ ਭੋਲੇ ਬੋਲੇ, ਤੁਸੀਂ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੇ ਪਾਸ ਜਾ ਕੇ ਚਰਨੀਂ ਲੱਗੋ, ਉਹ ਤੁਹਾਨੂੰ ਆਪਣਾ ਸਿੱਖ ਬਣਾ ਲੈਣਗੇ। ਫੇਰੀ ਵਾਲਾ ਬੋਲਿਆ, ਮੈਂ ਤਾਂ ਆਪ ਨੂੰ ਹੀ ਜਾਣਦਾ ਹਾਂ, ਆਪ ਭਾਵੇਂ ਮੈਨੂੰ ਨਾਲ ਲੈ ਚੱਲੋ। ਭਾਈ ਭਗਤੂ ਜੀ ਉਸ ਨੂੰ ਨਾਲ ਲੈ ਕੇ ਗੁਰੂ ਜੀ ਪਾਸ ਪਹੁੰਚੇ, ਨਮਸਕਾਰ ਕੀਤੀ। ਗੁਰੂ ਜੀ ਬੋਲੇ, ਆਓ ਜੀ ਪਰ ਉਪਕਾਰੀ ਜੀ। ਭਾਈ ਭਗਤੂ ਜੀ ਨੇ ਫੇਰੀ ਵਾਲੇ ਨੂੰ ਗੁਰੂ ਜੀ ਦੇ ਚਰਨੀਂ ਲਾ ਕੇ ਆਖਿਆ, ਮਹਾਰਾਜ, ਇਸ ਨੂੰ ਆਪਣਾ ਸਿੱਖ ਕਰ ਲਓ। ਗੁਰੂ ਜੀ ਬੋਲੇ, ਇਹ ਤੁਹਾਡਾ ਸਿੱਖ ਹੋ ਚੁੱਕਾ ਹੈ। ਅੱਛਾ, ਇਸ ਨੂੰ ਗੁਰੂ ਘਰ ਦਾ ਨਗੀਨਾ ਬਣਾ ਦਿੰਦੇ ਹਾਂ। ਇਹ ਕਹਿ ਕੇ ਆਖਿਆ, ਭਾਈ ਫੇਰੂ ਨਾਮ ਹੋਇਆ। ਸਤਿਨਾਮ ਦਾ ਉਪਦੇਸ਼ ਦੇ ਕੇ ਉਸਦੇ ਅੰਦਰ ਦੇ ਪਰਦੇ ਖੋਲ੍ਹ ਦਿੱਤੇ ਤੇ ਹੁਕਮ ਦਿੱਤਾ, ਅੱਜ ਤੋਂ ਫੇਰੀ ਲਾਉਣ ਦੀ ਕਾਰ ਛੱਡ ਦੇਵੋ ਤੇ ਸਤਿਨਾਮ ਦਾ ਪ੍ਰਚਾਰ ਕਰ ਕਰੋ, ਦੇਗ ਚਲਾਓ, ਭਾਈ ਭਗਤੂ ਦੀ ਚਰਨੀਂ ਲੱਗੇ ਰਹੋ। ਇਹ ਸੁਣ ਕੇ ਦੋਨਾਂ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਸੋ ਭਾਈ ਫੇਰੂ ਦੇ ਅਨੇਕਾਂ ਸਿੱਖ ਬਣੇ, ਅੱਜ ਤੱਕ ਦੇਗ ਚੱਲਦੀ ਹੈ। ਕੁਝ ਪ੍ਰਸੰਗ ਅੱਗੇ ਜਾ ਕੇ ਸੁਣਾਵਾਂਗੇ। ਇਹ ਦਸਵੇਂ ਪਾਤਸ਼ਾਹ ਤੱਕ ਜਿਉਂਦੇ ਰਹੇ ਸਨ। ਭਾਈ ਫੇਰੂ ਦਾ ਗੁਰਦੁਆਰਾ ਪ੍ਰਸਿੱਧ ਹੈ। ਗੁਰੂ ਹਰਿ ਰਾਏ ਜੀ ਦਾ ਸ਼ਿਕਾਰ ਖੇਡਣਾ। ਕਦੀ-ਕਦੀ ਗੁਰੂ ਜੀ ਸ਼ਿਕਾਰ ਖੇਡਣ ਲਈ ਚਲੇ ਜਾਂਦੇ। ਸ਼ਸਤਰ ਬਸਤਰ ਪਹਿਨ ਕੇ, ਜਿਗਾ ਕਲਗੀ ਸਜਾ ਕੇ ਅਦਭੁਤ ਸ਼ੋਭਾ ਨੂੰ ਪ੍ਰਾਪਤ ਹੁੰਦੇ।
ਦੂਰ ਦੂਰ ਤੱਕ ਸ਼ਿਕਾਰ ਨੂੰ ਜਾਂਦੇ ਸਭ ਸੂਰਮਿਆਂ ਨੂੰ ਹੁਕਮ ਦੇ ਦਿੱਤਾ ਕਿ ਮਾਰ ਖੋਰੇ ਜਾਨਵਰ, ਸ਼ੇਰ, ਸੂਰ, ਬਾਘ ਆਦਿਕ ਤੋਂ ਸਿਵਾਏ ਹੋਰ ਨਿੱਕੇ ਜਾਨਵਰ ਜਾਂ ਪੰਛੀ ਨਹੀਂ ਮਾਰਨੇ। ਮਾਰ ਖੋਰਾ ਜਾਨਵਰ ਮਿਲਿਆ ਤਾਂ ਮਾਰ ਲਿਆ, ਨਹੀਂ ਤਾਂ ਸੈਰ ਕਰਕੇ ਆ ਗਏ। ਲੰਗਰ ਵਿੱਚ ਹਮੇਸ਼ਾ ਸੰਗਤ ਦੀ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਦੇ। ਗੁਰੂ ਜੀ ਪਾਸੋਂ ਪਾਤਸ਼ਾਹ ਨੇ ਹਰੜ ਤੇ ਲੌਂਗ ਗਜ ਮੋਤੀ ਮੰਗਣਾ। ਦਿੱਲੀ ਦਾ ਬਾਦਸ਼ਾਹ ਸ਼ਾਹਜਹਾਂ ਦੇ ਪਾਸ ਗੁਰੂ ਘਰ ਦੀ ਤਾਰੀਫ ਵਜ਼ੀਰ ਖਾਂ ਰੋਜ਼ ਕਰਦਾ ਰਹਿੰਦਾ। ਬਾਦਸ਼ਾਹ ਦੇ ਚਾਰ ਪੁੱਤਰ ਪੈਦਾ ਹੋਏ, ਵਲੀ ਅਹਿਮਦ, ਸ਼ੁਜਾ ਮੁਹੰਮਦ, ਔਰੰਗਜ਼ੇਬ, ਮੁਰਾਦ ਬਖਸ਼, ਦਾਰਾ ਸ਼ਿਕੋਹ। ਵੱਡਾ ਜਾਣ ਕੇ ਔਰੰਗਜ਼ੇਬ ਨੇ ਦਿਲ ਵਿੱਚ ਧਰੋਹ ਕਰਨਾ ਠੀਕ ਸਮਝਿਆ। ਸ਼ੇਰ ਦੀ ਮੁੱਛ ਕਤਰਾ ਕੇ ਰਸੋਈਏ ਨੂੰ ਲੋਭ ਦੇ ਕੇ ਚੌਲਾਂ ਵਿੱਚ ਮਿਲਾ ਦਿੱਤੀ। ਰਸੋਈਏ ਨੇ ਲੋਭ ਵਸ ਹੋਇਆ ਹੋਇਆ ਦਾਰਾ ਸ਼ਿਕੋਹ ਨੂੰ ਖਵਾ ਦਿੱਤੀ। ਦਾਰਾ ਸ਼ਿਕੋਹ ਦਿਨ ਬਦਿਨ ਬਿਮਾਰ ਹੋਣ ਲੱਗਾ। ਪਾਤਸ਼ਾਹ ਨੇ ਹਕੀਮ ਨਜੂਮੀ ਇਕੱਠੇ ਕਰਕੇ ਬਹੁਤ ਇਲਾਜ ਮੁਲਾਜ਼ਾ ਕਰਨਾ ਸ਼ੁਰੂ ਕੀਤਾ, ਮਗਰ ਕੋਈ ਫਾਇਦਾ ਨਾ ਹੋਇਆ, ਸਗੋਂ ਕਮਜ਼ੋਰ ਲਿੱਸਾ ਹੁੰਦਾ ਜਾਵੇ। ਹਕੀਮ ਨੇ ਇਕੱਠੇ ਕਰਕੇ ਆਪੋ ਆਪਣੀ ਰਾਏ ਪਾਸ ਕਰਕੇ ਬਾਦਸ਼ਾਹ ਨੂੰ ਕਿਹਾ ਕਿ ਹਜ਼ੂਰ, ਇਹ ਅਰਜ਼ ਹੈ ਕਿ ਇੱਕ ਹਰੜ ਚੌਦਾਂ ਸਰਸਾਹੀ ਤੋਲ ਦੀ, ਇੱਕ ਲੌਂਗ ਪੂਰੇ ਮਾਸਾ ਤੋਲ ਦਾ ਤੇ ਇੱਕ ਗਜ ਮੋਤੀ ਗੋਲ, ਇਹ ਚੀਜ਼ਾਂ ਪੈਦਾ ਕਰੋ, ਤਦ ਪੂਰਾ ਇਲਾਜ ਹੋ ਸਕਦਾ ਹੈ। ਬਾਦਸ਼ਾਹ ਨੇ ਤਮਾਮ ਆਪਣੇ ਦੇਸ਼ ਵਿੱਚ ਹਲਕਾਰੇ ਦੌੜਾ ਦੌੜਾ ਕੇ ਮੁਨਿਆਦੀ ਫੇਰ ਦਿੱਤੀ ਕਿ ਜਿਸ ਪਾਸ ਇਹ ਚੀਜ਼ਾਂ ਹੋਣ ਤਾਂ ਬਾਦਸ਼ਾਹ ਪਾਸ ਹਾਜ਼ਰ ਕਰੇ, ਉਸ ਨੂੰ ਬਹੁਤ ਕੀਮਤ ਦਿੱਤੀ ਜਾਵੇਗੀ। ਦੇਸ ਪਰਦੇਸ ਵਿੱਚ ਤਮਾਮ ਭਾਲ ਕੀਤੀ, ਮਗਰ ਕਿਧਰੋਂ ਨਾ ਪ੍ਰਾਪਤ ਹੋਈਆਂ। ਵਜ਼ੀਰ ਖਾਨ ਨੂੰ ਕਿਸੇ ਮੈਲੀ ਸਿੱਖ ਨੇ ਦੱਸਿਆ ਕਿ ਇਹ ਚੀਜ਼ਾਂ ਸਤਿਗੁਰਾਂ ਦੇ ਘਰ ਵਿੱਚ ਹਨ। ਵਜ਼ੀਰ ਖਾਂ ਨੇ ਬਾਦਸ਼ਾਹ ਨੂੰ ਕਿਹਾ, ਬਾਦਸ਼ਾਹ ਸਲਾਮਤ, ਇਹ ਤਿੰਨੇ ਚੀਜ਼ਾਂ ਗੁਰੂ ਘਰ ਵਿੱਚੋਂ ਮਿਲਣਗੀਆਂ। ਅੱਜ ਕੱਲ੍ਹ ਸ੍ਰੀ ਗੁਰੂ ਹਰਗੋਬਿੰਦ ਜੀ ਦਾ ਪੋਤਾ, ਸੱਤਵੀਂ ਗੱਦੀ ਦਾ ਮਾਲਕ ਸ੍ਰੀ ਗੁਰੂ ਹਰਿ ਰਾਏ ਜੀ ਕੀਰਤਪੁਰ ਵਿੱਚ ਹਨ, ਉਹਨਾਂ ਪਾਸ ਅਰਜ਼ੀ ਲਿਖ ਕੇ ਮੰਗਵਾ ਲਵੋ। ਬਾਦਸ਼ਾਹ ਬੋਲਿਆ, ਗੁਰੂ ਹਰਗੋਬਿੰਦ ਜੀ ਨਾਲ ਸਾਡਾ ਬਹੁਤ ਵੈਰ ਯੁੱਧ ਹੋਇਆ ਹੈ, ਉਹ ਕਦੋਂ ਦੇਣ ਲੱਗੇ ਹਨ? ਵਜ਼ੀਰ ਖਾਨ ਨੇ ਕਿਹਾ, ਨਹੀਂ ਬਾਦਸ਼ਾਹ, ਉਹ ਨਿਰਵੈਰ ਘਰ ਹੈ, ਉਸ ਨਾਲ ਜਿਹਾ ਸਲੂਕ ਕੋਈ ਕਰੇ ਉਹੋ ਜਿਹਾ ਫਲ ਉਸ ਨੂੰ ਮਿਲ ਜਾਂਦਾ ਹੈ।
ਹੁਣ ਤੁਸੀਂ ਅਰਜ਼ੀ ਲਿਖ ਕੇ ਭੇਜ ਕੇ ਦੇਖ ਲਓ, ਉਹਨਾਂ ਕਦੀ ਨਾਂਹ ਨਹੀਂ ਕਰਨੀ। ਬਾਦਸ਼ਾਹ ਨੇ ਖੁਸ਼ ਹੋ ਕੇ ਆਪਣੇ ਹੱਥੀਂ ਲਿਖਿਆ ਕਿ ਗੁਰੂ ਨਾਨਕ ਜੀ ਦੀ ਬਹੁਤ ਬਰਕਤ ਬਖਸ਼ੀ ਹੋਈ ਅਸੀਂ ਭੋਗ ਰਹੇ ਹਾਂ। ਆਪ ਦੇ ਵੱਡੇ ਸਦਾ ਹੀ ਸਾਡੇ ਤੇ ਮਿਹਰ ਸਦਾ ਹੀ ਸਾਡੇ ਤੇ ਮਿਹਰ ਕਰਦੇ ਆਏ ਹਨ। ਚੰਦ ਆਦਮੀਆਂ ਦੀ ਚੁੱਕ ਵਿੱਚ ਆਣ ਕੇ ਆਪ ਦੇ ਦਾਦਾ ਜੀ ਉੱਪਰ ਫੌਜਾਂ ਭੇਜੀਆਂ ਗਈਆਂ ਸਨ, ਜਿਸ ਦਾ ਨਤੀਜਾ ਅਸਾਂ ਹਾਰ ਖਾਧੀ। ਸੋ ਆਪ ਖਿਮਾ ਕਰੋ, ਮੇਰਾ ਪੁੱਤਰ ਦਾਰਾ ਸ਼ਿਕੋਹ ਸਖਤ ਬਿਮਾਰ ਹੈ। ਹਕੀਮਾਂ ਦੀਆਂ ਦੱਸੀਆਂ ਚੀਜ਼ਾਂ ਚੌਦਾਂ ਸਰਸਾਹੀ ਦੀ ਹਰੜ, ਇੱਕ ਮਾਸੇ ਦਾ ਲੌਂਗ, ਗੋਲ ਗਜ ਮੋਤੀ ਮੈਨੂੰ ਕਿਧਰੋਂ ਨਹੀਂ ਮਿਲ ਸਕਿਆ। ਸੋ ਆਪ ਦੇ ਪਾਸ ਸੁਣੀਦਾ ਹੈ, ਆਪ ਮਿਹਰ ਕਰਕੇ ਦਿਓ। ਆਪ ਦਾ ਘਰ ਉੱਚਿਆਂ ਤੋਂ ਉੱਚਾ ਹੈ, ਜੇ ਮਿਹਰ ਦਾ ਸਮੁੰਦਰ ਹੈ। ਇਹ ਲਿਖ ਕੇ ਬਾਦਸ਼ਾਹ ਨੇ ਆਪਣੇ ਮੋਹਤਬਰ ਨੂੰ ਗੁਰੂ ਜੀ ਪਾਸ ਭੇਜਿਆ। ਜਦ ਉਹ ਕੀਰਤਪੁਰ ਪਹੁੰਚਾ, ਗੁਰੂ ਜੀ ਨੂੰ ਸੁਨੇਹਾ ਭੇਜਿਆ। ਗੁਰੂ ਜੀ ਨੇ ਆਗਤ ਭਗਤ ਨਾਲ ਸੱਦਿਆ। ਅਹਿਲਕਾਰ ਨੇ ਸਜਦਾ ਕਰਕੇ ਪੱਤਰਕਾ ਦਿੱਤੀ। ਗੁਰੂ ਜੀ ਨੇ ਪੜ੍ਹ ਕੇ ਸਿੱਖਾਂ ਨੂੰ ਹੁਕਮ ਦਿੱਤਾ, ਖਜ਼ਾਨਚੀ ਪਾਸੋਂ ਤਿੰਨੇ ਚੀਜ਼ਾਂ ਲੈ ਆਓ। ਉਸੇ ਵੇਲੇ ਮੰਗਵਾ ਕੇ ਅਹਿਲਕਾਰ ਨੂੰ ਦੇ ਦਿੱਤੀਆਂ। ਉਹ ਨਮਸਕਾਰ ਕਰਕੇ ਦਿੱਲੀ ਨੂੰ ਤੁਰ ਪਿਆ। ਬਾਦਸ਼ਾਹ ਪਾਸ ਪਹੁੰਚ ਕੇ ਚੀਜ਼ਾਂ ਅੱਗੇ ਰੱਖੀਆਂ, ਜਿਸ ਨੂੰ ਦੇਖ ਕੇ ਸਭ ਅਚੰਭਾ ਰਹਿ ਗਏ। ਪੂਰੀਆਂ ਵਜ਼ਨ ਵਿੱਚ ਦੇਖੀਆਂ ਗਈਆਂ। ਹਕੀਮਾਂ ਨੇ ਉਹਨਾਂ ਨਾਲ ਜਦ ਇਲਾਜ ਕੀਤਾ ਤਾਂ ਥੋੜ੍ਹਿਆਂ ਦਿਨਾਂ ਵਿੱਚ ਹੀ ਦਾਰਾ ਸ਼ਿਕੋਹ ਰਾਜੀ ਹੋ ਗਿਆ। ਬਾਦਸ਼ਾਹ ਬੜਾ ਖੁਸ਼ ਹੋਇਆ। ਸਾਖੀ ਪੜ੍ਹਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।